ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਚਰਨਪ੍ਰੀਤ ਸਿੰਘ ਢਿੱਲੋਂ ਸਵਾਗਤ ਕਰਦਾ ਜੀ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਹੈਗਾ ਜੀ ਇੱਕ ਜਨਵਰੀ, ਇੱਕ ਤਰੀਕ ਦੋ ਹਜ਼ਾਰ ਛੱਬੀ। ਤੁਹਾਡਾ welcome ਨਵੇਂ ਸਾਲ ਦੇ ਵਿੱਚ, ਜੀ ਆਇਆਂ ਨੂੰ, ਬਹੁਤ ਬਹੁਤ ਮੁਬਾਰਕਾਂ ਜੀ। ਰੱਬ ਤੁਹਾਨੂੰ ਹਮੇਸ਼ਾ ਖੁਸ਼ ਰੱਖੇ। ਅਸੀਂ ਚਲਾ ਰਹੇ ਹਾਂ ਪਟਾਕੇ ਬਾਬਾ ਜੀ ਸਮਾਧ ਤੇ। ਰਾਤ ਦਾ ਵੇਲਾ ਹੋਰ ਕਰਕੇ ਕੁਝ ਦੇਖ ਨਹੀਂ ਰਿਹਾ, ਪਟਾਕੇ ਚਲਾ ਰਹੇ, ਕਰੋ enjoy. Happy new year ਦੋ ਹਜ਼ਾਰ ਛੱਬੀ, happy new year, happy new year. ਧੰਨ ਧੰਨ ਬਾਬਾ ਸੁੰਦਰ ਦਾ ਸਪੋਰਟਸ ਕਲੱਬ ਵੱਲੋਂ। ਓਏ ਖਿੱਚਣਾ ਅੱਖ ਦੇ ਵਾਸਤੇ ਓਏ। ਪਟਾਕੇ ਇੰਜੋਏ ਕਰ ਸਕਦੇ ਜੀ, ਚੱਲ ਰਹੇ ਆ। ਦੇਖ ਸਕਦੇ ਹੋ, ਸੱਤ ਅੱਠ ਰੰਗ ਕਰਦੇ ਪਟਾਕੇ। ਰਾਤ ਰਾਤ ਦੇ ਵੱਜ ਗਏ ਬਾਰਾਂ ਵੱਜ ਕੇ ਪੰਜ ਮਿੰਟ। ਵਲੌਗ ਹੁਣ ਸਟਾਰਟ ਕੀਤਾ, ਸੌਰੀ। ਪੰਜ ਪਟਾਕੇ ਚਲਾ ਰਹੇ ਆ ਨਵੇਂ ਸਾਲ ਤੇ, ਹਾਸੀ ਮਜ਼ਾਕ ਚੱਲ ਰਿਹਾ।
ਬੰਨਿਆ ਤੇ ਕੋਹ ਨੂਰ ਹੁੰਦਾ ਸੀ ਹਾਏ ਉਹਦੇ ਬੰਨਿਆ। ਉਹ ਸ਼ੁਕਰ ਚੱਕੀ ਆਇਆ ਵੇ ਚੜਦਾ, ਮੂਹਰੇ ਸਾਹਮਣੇ ਬੁਰਜ ਦੇ ਜਾ ਖੜਦਾ। ਉਹ ਅਬਦਾਲੀ ਦੀ ਮੌਜੂਦਾ ਸੰਤਾਨ ਤੋਂ ਕਿਲਾ ਜਿੱਤਿਆ ਲਾਹੌਰ ਸ਼ਾਹ ਜਮਾਨ ਤੋਂ। ਉਹ ਤਲਵਾਰਾਂ ਤੋਂ ਮੈਦਾਨ ਕਿੱਥੇ ਦੂਰ ਹੁੰਦਾ ਸੀ ਹਾਏ ਉਹਦੇ ਬੰਨਿਆ। ਬੰਨਿਆ ਡਾਵੇ ਤੇ ਕੋਹ ਨੂਰ ਹੁੰਦਾ ਸੀ ਹਾਏ ਉਹਦੇ ਬੰਨਿਆ। ਬੰਨਿਆ ਡਾਵੇ ਤੇ ਕੋਹ ਨੂਰ ਹੁੰਦਾ ਸੀ ਹਾਏ ਉਹਦੇ ਬੰਨਿਆ। ਆਏ ਮੋਰੀ ਮਿਸਲਾਂ ਦਾ।
ਵੀਡੀਓ ਬਣਾ ਕਰ ਓਏ।
ਧੰਨ ਧੰਨ ਬਾਬਾ ਸੁੰਦਰ ਦਾਸ ਜੀ ਸਪੋਰਟਸ ਕਲੱਬ ਡੱਬਵਾਲੀ ਮਲਕੋ ਕੀ।
ਮੇਰੇ ਵਾਹਿਗੁਰੂ ਜੀ, ਹੱਥ ਜੋੜ ਕਰਾਂ ਸ਼ੁਕਰਾਨਾ ਮੇਰੇ ਵਾਹਿਗੁਰੂ ਜੀ। ਉੱਠ ਰੋਜ਼ ਕਰਾਂ ਸ਼ੁਕਰਾਨਾ ਮੇਰੇ ਵਾਹਿਗੁਰੂ ਜੀ। ਕਿਸੇ ਦਾ ਧੀ ਤੇ ਪੁੱਤਰ ਰੱਬਾ।
ਬਾਬਾ ਜੀ ਸਮਾਧ ਤੇ। ਠੀਕ ਆ। ਆਪਣੇ ਪਿੰਡ ਹੋ ਰਿਹਾ ਜੀ ਬਾਬਾ ਜੀ ਦਾ ਹਵਨ ਸਮਾਧ ਤੇ। ਇਹ ਸਾਰੇ ਬਾਬਾ ਜੀ ਦੀ ਸਮਾਧਾਂ ਇੱਧਰ, ਇੱਕ ਸਮਾਧ ਆ ਬਾਬਾ ਜੀ ਦੀ ਆ ਰਹੀ, ਇੱਕ ਆ ਰਹੀ ਇੱਧਰ ਜੀ, ਦੋ ਸਮਾਧਾਂ ਬਾਬਾ ਜੀ ਦੀਆਂ ਇੱਧਰ। ਇੱਧਰ ਬਾਬਾ ਜੀ ਦਾ ਹਵਨ ਹੋਈ ਜਾਂਦਾ। ਆਪਣੇ ਪਿੰਡ ਬਾਬਾ ਜੀ ਦੀ ਸਮਾਧ ਤੇ ਮੇਲਾ, ਆਪਾਂ ਮੇਲੇ ਤੇ ਆਏ ਆ। ਠੀਕ ਹੈ ਜੀ। ਪਹਿਲਾਂ ਤਾਂ ਮੇਰੇ ਵੱਲੋਂ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਹਵਨ ਹੋਈ ਜਾਂਦਾ ਹਵਨ। ਇੱਧਰ ਬਾਬਾ ਜੀ ਦਾ ਹਵਨ ਹੋ ਰਿਹਾ, ਦੇਖ ਸਕਦੇ ਹੋ। ਉਹ ਬਾਬਾ ਜੀ ਸਮਾਧ, ਸੰਗਤਾਂ ਮੱਥਾ ਟੇਕ ਰਹੀਆਂ। ਇੱਕ ਸਮਾਧ ਉਹ ਸਾਹਮਣੇ ਦੇਖ ਸਕਦੇ ਹੋ।
ਇੱਧਰ ਖਵਾਉਣਾ ਆਪਾਂ ਬਾਬਾ ਜੀ ਦਾ ਲੰਗਰ, ਉਹਦੇ ਵਾਸਤੇ ਆਪਾਂ ਲਗਾਇਆ ਟੈਂਟ, ਪੰਡਾਲ ਲੱਗਿਆ ਹੋਇਆ। ਕਵੀਸ਼ਰ ਵੀ ਆਉਣਗੇ ਜੀ ਆਪਣੇ। ਦੇਖ ਸਕਦੇ ਹੋ ਇੱਧਰ ਚਾਹ ਦਾ ਲੰਗਰ ਚੱਲੀ ਜਾਂਦਾ ਜੀ ਆਪਣੇ ਬਾਬਾ ਜੀ ਸਮਾਧ ਕਮੇਟੀ ਵੱਲੋਂ।
नवग्रह देवताभ्यो नमो नमः। चढ़ा दो। ओम सूर्यादि नवग्रह देवताभ्यो नमो नमः। आदि देवताभ्यो नमः। सपत्यादि देवताभ्यो नमो नमः। अब यज्ञ में नहीं, अंदर नहीं डालना कोई आदमी, साइड में डालना है, ठीक है। थोड़ा घी डालना बाबा जी, घी पाओ मर्ज पा गुरलाल, खब्बे हाथ से नहीं। हाँ लो, पास में रख ले यार उसको, हम्म नीचे रख लो, नीचे कोई बात नहीं।
ਤੂੰ ਗੁੱਸੇ ਸਾਡੀ ਤੋਲਦੀ ਆ ਚਾਬੀ, ਵੀਰ ਵੀਰ ਤਾਂ ਕਰਦੇ ਆ, ਕਿਤੇ ਹੋ ਨਾ ਜਾਏ ਸ਼ਰਾਬੀ। ਆ ਫੜ ਬੀਬੀ, ਸਾਡਾ ਘਰ ਦੀ ਗੱਡੀ। ਮੇਰੇ ਉਸਤਾਦ ਨੂੰ ਭੈਣਾਂ ਬੈਠੀਆਂ ਨੇ।